ਹੈਲੋ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ। ਤੇ ਅੱਜ ਦਿਨ ਹੈਗਾ ਮੰਡੇ ਤੇ ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ। ਤੇ ਮੈਂ ਬਸ ਹੁਣੇ ਹੁਣੇ ਨਹਾ ਕੇ ਆਈ ਸੀ, ਵਾਲ ਗਿੱਲੇ ਗਿੱਲੇ ਪਏ ਆ ਮੇਰੇ। ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਵਲੌਗ। ਅੱਜ ਹੈਗੀ ਆ ਡੇਟ 15 ਅਪ੍ਰੈਲ ਤੇ ਅੱਜ ਹੈਗਾ ਸੀਰਤ ਦੇ ਪਾਪਾ ਦਾ ਬਰਥਡੇ। ਤੇ ਆਲਰੇਡੀ ਆਪਾਂ ਉਹਨਾਂ ਨੂੰ ਵਿਸ਼ ਕਰ ਚੁੱਕੇ ਆ ਤੇ ਮੈਂ ਮਾਰਨਿੰਗ ਹੀ ਵਿਸ਼ ਕਰਤਾ ਸੀ ਉਹਨਾਂ ਨੂੰ ਜਦੋਂ ਮੈਂ ਸਵੇਰ ਉੱਠੀ ਸੀ 5 ਵਜੇ, ਤੇ ਰਾਤ ਦੇ ਕੋਈ 12 ਵਜੇ ਵਿਸ਼ ਨਹੀਂ ਕੀਤਾ ਤੇ ਸਵੇਰੇ 5 ਵਜੇ ਉੱਠ ਕੇ ਆਪਾਂ ਵਿਸ਼ ਕਰਤਾ ਸੀਗਾ। ਤੇ ਸੀਰਤ ਹੁਣੇ ਹੀ ਉੱਠੀ ਆ, ਸੀਰਤ ਦੇ ਪਾਪਾ ਵੀ ਵੈਸੇ ਤਾਂ ਉੱਠ ਗਏ ਆ। ਤੇ ਬਾਕੀ ਅੱਜ ਦਾ ਵਲੌਗ ਬਹੁਤ ਵਧੀਆ ਹੋਊਗਾ ਤੇ ਆਪਾਂ ਫੁੱਲ ਇੰਜੋਏ ਕਰਾਂਗੇ ਤੇ ਤੁਸੀਂ ਬਣੇ ਰਹੋ ਵਲੌਗ ਦੇ ਨਾਲ ਨਾਲ, ਠੀਕ ਆ ਜੀ? ਓਕੇ। ਓ ਸੀਰਤ, ਇਹ ਸੀਰਤ ਦੀ ਹਾਲਤ ਦੇਖਿਓ। ਸੀਰਤ, ਸੀਰਤ ਨੂੰ ਕੋਈ ਮਤਲਬ ਨਹੀਂ। ਸੀਰਤ, ਗੁੱਡ ਮਾਰਨਿੰਗ। ਓਏ, ਗੁੱਡ ਮਾਰਨਿੰਗ। ਉਧਰ ਪਾਪਾ ਨੂੰ ਵਿਸ਼ ਕਰ ਦੋ। ਓ ਸੀਰਤ, ਇਹਨੂੰ ਕੋਈ ਮਤਲਬ ਨਹੀਂ ਹੈਗਾ। ਤੇ ਆਹ ਦੇਖ ਲਓ ਬਰਥਡੇ ਬੁਆਏ, ਅੱਖਾਂ ਹੀ ਨਹੀਂ ਖੁੱਲਦੀਆਂ। ਕਹਿੰਦੇ ਮੈਂ ਨਾ ਸਾਰੇ ਸਾਰੇ ਚਲੇ ਜਾਣਾ ਅੱਜ। ਅੱਖਾਂ ਹੀ ਨਹੀਂ ਖੁੱਲਦੀਆਂ, ਉੱਠੇ ਹੀ ਨਹੀਂ, ਮਸਾਂ ਹੀ ਉੱਠਦੇ ਆ। ਤੇ ਸੀਰਤ, ਪਾਪਾ ਨੂੰ ਵਿਸ਼ ਕਰ ਦੇ। ਓ ਸੀਰਤ, ਸੀਰਤ ਤਾਂ ਟਰੈਕਟਰਾਂ 'ਚ ਬਿਜੀ ਆ ਬਸ। ਸੀਰਤ ਨੂੰ ਹੋਰ ਕੋਈ ਨਹੀਂ ਚਾਹੀਦਾ, ਬਸ ਟਰੈਕਟਰ ਦਿਖਾ ਦਿਓ, ਡੱਡੂ ਦਿਖਾ ਦਿਓ ਇਹਨੂੰ ਤਾਂ ਫੋਨ ਤੇ। ਓਏ ਸੀਰਤ, ਆ ਦੇ ਕੀ ਆ ਗਿਆ। ਫੋਨ ਲੈ ਜਾਓ ਚੱਕ ਕੇ ਇਹਦੇ ਕੋਲੋਂ ਤਾਂ। ਹਾਈ ਸੀਰਤ, ਆ ਦੇਖੀ ਦੇਖੀ ਮੈਂ ਤਾਂ। ਅੱਛਾ ਸੀਰਤ, ਇੱਧਰ ਇੱਧਰ ਇੱਧਰ, ਪਾਪਾ ਨੂੰ ਹੈਪੀ ਬਰਥਡੇ ਕਹਿ ਦੋ। ਨਾ ਬਈ, ਅਸੀਂ ਨਹੀਂ ਕਹਿਣਾ ਹੈਪੀ ਬਰਥਡੇ, ਅਸੀਂ ਨਹੀਂ ਕਹਿਣਾ। ਗੁੱਸਾ ਦੇਖ ਲਓ ਇਹਦਾ। ਚਲੋ ਕੋਈ ਨਾ, ਤੁਸੀਂ ਇਹਨੂੰ ਫੋਨ ਦੇ ਦਿਓ। ਤੇ ਚਲੋ ਉੱਠੋ, ਉੱਠ ਕੇ ਨਹਾ ਨੂਹ ਲਓ। ਮੈਂ ਸੀਰਤ ਨੂੰ ਨਵ੍ਹਾ ਦਾਂ। ਸੀਰਤ, ਨਹੀਂ ਜੀ, ਇਹਨੇ ਨਹੀਂ ਕਹਿਣਾ, ਉਹਨੇ ਨਹੀਂ ਕਹਿਣਾ ਹੈਪੀ ਬਰਥਡੇ, ਛੱਡੋ ਉਹਨੂੰ। ਤੇ ਬਸ ਹੁਣ ਆਪਾਂ ਸੀਰਤ ਨੂੰ ਨਵ੍ਹਾ ਦਈਏ ਤੇ ਰੋਟੀ ਆਪਾਂ ਬਾਅਦ ਵਿੱਚ ਦੇਖਾਂਗੇ ਕਦੋਂ ਤੱਕ ਖਾਣੀ ਆ, ਉਦੋਂ ਹੀ ਬਣਾਉਂਗੀ। ਤੇ ਫਿਲਹਾਲ ਤਾਂ ਹਜੇ ਸੀਰਤ ਨੂੰ ਨਵ੍ਹਾਉਣਾ ਪਹਿਲਾਂ, ਬਾਕੀ ਕੰਮ ਆਪਣੇ ਹੋ ਗਏ, ਕੱਪੜੇ ਵਗੈਰਾ ਮੈਂ ਧੋਤੇ, ਝਾੜੂ ਪੋਚਾ ਮੇਰਾ ਡਨ ਆ ਤੇ ਬਸ ਕੱਲੀ ਮੇਰੀ ਰੋਟੀ ਰਹਿ ਗਈ। ਇੱਧਰ ਆਟਾ ਆਪਾਂ ਨਾ ਗੁੰਨ ਕੇ ਰੱਖ ਲਿਆ। ਪਹਿਲਾਂ ਮੇਰਾ ਇਰਾਦਾ ਸੀਗਾ ਵੀ ਚਲੋ ਪਰਾਠੇ ਬਣਾ ਦੂੰਗੀ ਨੂਣ ਮਿਰਚ ਵਾਲੇ, ਤੇ ਫਿਰ ਮੇਰਾ ਇਰਾਦਾ ਬਦਲ ਗਿਆ ਤੇ ਹੁਣ ਮੈਂ ਬਣਾ ਰਹੀ ਸੀ ਆਲੂ ਦੇ ਪਰੌਂਠੇ। ਤੇ ਆਲੂ ਆਪਾਂ ਉਬਾਲ ਕੇ ਠੰਡੇ ਕਰਕੇ ਮੈਸ਼ ਕਰ ਲਏ ਤੇ ਇੱਧਰ ਮਿਰਚਾਂ ਵੀ ਆਪਾਂ ਪੀਸ ਕੇ ਰੱਖਤੀਆਂ ਹਰੀਆਂ। ਤੇ ਨਮਕ ਵਗੈਰਾ ਬਾਅਦ ਚੋਂ ਐਡ ਕਰਾਂਗੇ, ਜੀਰਾ ਵਗੈਰਾ ਜਦੋਂ ਆਪਾਂ ਬਣਾਉਣੇ ਆ। ਬਸ ਸੀਰਤ ਦੇ ਪਾਪਾ ਆਉਂਦੇ ਨੇ ਉਦੋਂ ਹੀ ਮੈਂ ਨਾਲ ਦੀ ਨਾਲ ਹੀ ਬਣਾ ਦੂੰਗੀ, ਫਿਰ ਠੰਡੇ ਹੋਏ ਵਧੀਆ ਨਹੀਂ ਲੱਗਦੇ ਹੈਗੇ, ਤਾਂ ਗਰਮ ਗਰਮ ਹੀ ਵਧੀਆ ਲੱਗਦੇ ਆ ਨਾ। ਤੇ ਅਸੀਂ ਕਾਫੀ ਟਾਈਮ ਬਾਅਦ ਬਣਾ ਰਹੇ ਹਾਂ ਹੁਣ ਅੱਜ ਇਹ ਵਾਲਾ ਪਰੌਂਠਾ। ਸਰਦੀਆਂ 'ਚ ਹੀ ਬਣਾਏ ਸੀਗੇ, ਹੁਣ ਕਾਫੀ ਹੋ ਗਏ, ਮਤਲਬ 1.5-2 ਮਹੀਨੇ ਬਾਅਦ ਹੀ ਬਣਾ ਰਹੀ ਹਾਂ। ਤੇ ਚਲੋ ਇਹ ਬਣਾਵਾਂਗੇ, ਬਸ ਮਾੜਾ ਜਿਹਾ ਇਹ ਹੋਰ ਠੰਡਾ ਜਿਹਾ ਹੋ ਜਾਊ, ਬਸ ਠੰਡਾ ਹੀ ਹੈ, ਜਮਾਂ ਠੰਡੇ ਹੋ ਗਏ ਸੀ। ਤੇ ਸੀਰਤ ਮੇਰਾ ਬੁੱਗੂ ਨਹਾ ਨੂਹ ਕੇ ਬੈਠਾ। ਸੀਰਤ, ਸੀਰਤ, ਕੋਈ ਮਤਲਬ ਨਹੀਂ ਇਹਨੂੰ। ਓਏ, ਆਨੇ ਤੇ ਪਤਾ ਨਹੀਂ ਰਾਤ ਨਾ ਅਸੀਂ ਆਲ ਆਊਟ ਲਾਉਣਾ ਭੁੱਲ ਗਏ ਰੂਮ 'ਚ, ਲੇਟ ਹੋ ਗਏ ਸੀਗੇ ਤੇ ਗਏ ਹੋਏ ਸੀ, ਤੇ ਆਹ ਹੁਣ ਇਹਦੇ ਵਿਚਾਰੇ ਦੇ ਮੱਛਰ ਲੜ ਗਿਆ। ਸੀਰਤ ਕਹਿੰਦੀ ਪਰੇ ਕਰ ਲਾ। ਆਹ ਦੇ ਪਾਪਾ ਆ ਗਏ, ਉਹ ਦੇਖਿਓ ਨੂਰ ਆ ਗਈ। ਹੈਲੋ ਕਰਿਓ, ਹੈਲੋ। ਨਹੀਂ ਜੀ, ਸਾਡਾ ਕੋਈ ਮੂਡ ਨਹੀਂ ਹੈਗਾ ਹੈਲੋ ਕਰਨ ਦਾ। ਸੀਰਤ ਨਹੀਂ ਬੋਲਦਾ ਹੈਗਾ, ਨਾ ਇਹਨੇ ਬੋਲਣਾ, ਇਹਦਾ ਧਿਆਨ ਹੋਰ ਪਾਸੇ ਆ। ਆਲਮੋਸਟ ਸਾਰੇ ਕੰਮ ਮੇਰੇ ਡਨ ਆ। ਬੈੱਡ ਸ਼ੀਟ ਵਗੈਰਾ ਵੀ ਆਪਾਂ ਇੱਧਰਲੀਆਂ ਵੀ ਚੇਂਜ ਕਰਤੀਆਂ ਤੇ ਆਹ ਰੂਮ ਦੀ ਵੀ ਮੈਂ ਚੇਂਜ ਕਰਤੀ, ਆਹ ਵਾਲੀ ਵੀ ਮੈਂ ਚੇਂਜ ਕਰਤੀ, ਠੀਕ ਹੈ। ਤੇ ਬੈੱਡ ਸ਼ੀਟ ਵਗੈਰਾ ਮੈਂ ਵੈਸੇ ਮੈਕਸੀਮਮ ਜ਼ਿਆਦਾ ਤੋਂ ਜ਼ਿਆਦਾ ਬਸ 5 ਕੁ ਦਿਨ, 4 ਜਾਂ 5 ਦਿਨ, ਬਸ ਇੰਨੇ ਕੁ ਦਿਨ ਹੀ ਰੱਖਦੀ ਹਾਂ। ਇਹ ਤੋਂ ਵੱਧ ਮੈਂ ਬੈੱਡ ਸ਼ੀਟ ਨਹੀਂ ਰੱਖਦੀ ਹੈਗੀ। ਮੈਨੂੰ ਖੁਦ ਨੂੰ ਅਲਕਤ ਆਉਣ ਲੱਗ ਜਾਂਦੀ ਆ ਵੀ ਗੰਦੀ ਹੋ ਗਈ, ਚਾਹੇ ਹੋਈ ਹੋਵੇ ਚਾਹੇ ਨਾ ਹੋਈ ਹੋਵੇ, ਬਸ ਮੈਨੂੰ ਐਂ ਹੋ ਜਾਂਦਾ ਵੀ ਇਹਨੂੰ ਬਦਲ ਲਓ। ਤੇ ਬਸ ਮੇਰੇ ਕੱਪੜੇ ਕੱਲ੍ਹ ਦੇ ਜਿਹੜੇ ਮੈਂ ਧੋ ਕੇ ਗਈ ਸੀਗੀ, ਉਹ ਤੈਅ ਮਾਰਨ ਵਾਲੇ ਪਏ ਆ। ਉਹ ਮੈਂ ਬਾਅਦ ਵਿੱਚ ਜਮਾਂ ਫ੍ਰੀ ਹੋ ਕੇ ਰੋਟੀ ਪਾਣੀ ਖਾ ਕੇ ਫੇਰ ਮਾਰੂੰਗੀ ਤੈਅ। ਤੇ ਬਾਕੀ ਸੀਰਤ ਦੇ ਪਾਪਾ ਨੇ ਫਿਲਹਾਲ ਹਜੇ ਜਾਣਾ ਕਿਤੇ, ਤੇ ਉਸ ਤੋਂ ਬਾਅਦ ਅਸੀਂ ਜਾਵਾਂਗੇ ਬਰਥਡੇ ਸੈਲੀਬ੍ਰੇਟ ਕਰਨ। ਸੈਲੀਬ੍ਰੇਟ ਤਾਂ ਕਾਹਦਾ, ਬਸ ਬਹਾਨਾ ਹੀ ਹੁੰਦਾ ਇੱਕ ਘੁੰਮਣ ਦਾ, ਘੁੰਮ ਆਵਾਂਗੇ। ਵੈਸੇ ਘੁੰਮਦੇ ਤਾਂ ਵੈਸੇ ਵੀ ਰਹਿੰਦੇ ਆ, ਤੇ ਚਲੋ ਵੈਸੇ ਹੀ ਹੁੰਦਾ ਗਾ ਕਿ ਵੀ ਚਲੋ ਹੈ ਨਾ, ਬੰਦਾ ਜਾ ਆਉਂਦਾ ਗਾ, ਸਪੈਸ਼ਲ ਡੇ ਬਣਾ ਲੈਂਦਾ ਆਪਦਾ। ਤੇ ਬਾਅਦ ਵਿੱਚ ਜਾਵਾਂਗੇ, ਫਿਲਹਾਲ ਉਹਨਾਂ ਨੇ ਕੰਮ ਜਾਣਾ ਕਿਤੇ, ਉਸ ਤੋਂ ਬਾਅਦ ਜਾਵਾਂਗੇ। ਤੇ ਚਲੋ ਮੈਂ ਕਰ ਲਵਾਂ ਤਿਆਰੀ ਹੁਣ, ਤੇ ਬਸ ਉਹ ਆਉਂਦੇ ਆ ਨਹਾ ਕੇ, ਨਹਾ ਤਾਂ ਲਏ ਆ, ਬਾਹਰ ਖੜ੍ਹੇ ਆ ਮੈਨੂੰ ਲੱਗਦਾ ਕਿਸੇ ਕੋਲ। ਹਾਂ, ਨਹਾ ਤਾਂ ਉਹ ਬਹੁਤ ਟਾਈਮ ਦੇ ਲਏ ਆ। ਤੇ ਚਲੋ ਜੀ, ਫਿਰ ਮਿਲਦੇ ਆ ਆਪਾਂ ਅੱਗੇ ਤੁਹਾਨੂੰ। ਲਓ ਜੀ, ਪਰੌਂਠੇ ਆਪਣਾ ਬਣਾ ਲਏ, ਬਸ ਫੜਾਉਣੇ ਆਪਾਂ ਸੀਰਤ ਦੇ ਪਾਪਾ ਨੂੰ। ਰਾੜਕੇ ਜਿਹੇ ਦੇਵਾਂਗੇ, ਰਾੜਕੇ ਜਿਹੇ ਵਧੀਆ ਲੱਗਦੇ ਆ ਤਾਂ, ਕ੍ਰਿਸਪੀ ਜਿਹੇ।
ਇੱਧਰ ਆਪਾਂ ਦਹੀਂ ਤੇ ਮੱਖਣੀ ਵੀ ਰੱਖਤੀ ਤੇ ਬਸ। ਮੰਮਾ, ਸਾਰਾ ਆਲੂ ਵਾਲਾ ਪਰੌਠਾ। ਦੀਦੀ, ਇਹ ਤਾਂ ਫੋਨ ਆ ਗਿਆ ਬਸ ਦੀਦੀ ਦਾ। ਮੈਂ, ਹਾਂ।
ਪਰੌਠਾ ਸ਼ਾਇਦ ਆ।
ਹਾਂ, ਕਹਿੰਦਾ ਲੱਗਿਆ ਪਿਆ ਖਾਣ। ਭਰਮੇ ਜਿਹੇ ਬਣਾਏ ਆ ਮੈਂ ਤਾਂ, ਮੈਨੂੰ ਤਾਂ ਭਰਮੇ ਜਿਹੇ ਪਰੌਠੇ ਵਧੀਆ ਲੱਗਦੇ ਆ, ਇਹ ਫੁੱਲ ਫੁੱਲ ਕੇ ਲੈਂਦੇ ਆ ਪੂਰੇ ਭਰਮੇ ਭਰਮੇ ਤੇ ਰੜੇ ਹੋਏ ਕ੍ਰਿਸਪੀ ਜੇ, ਫੇਰ ਹੀ ਸਵਾਦ ਲੱਗਦੇ ਆ, ਐਂ ਨਹੀਂ ਸਵਾਦ ਲੱਗਦੇ ਇਹ ਵੀ ਬਸ ਹਲਕਾ ਜਿਹਾ ਪਾ ਦਿਓ ਆਲੂ ਬਸ ਇੰਨਾ ਕੁ। ਨਾ ਨਾ ਨਾ, ਐਵੇਂ ਨਹੀਂ ਗੱਲ ਬਣਦੀ। ਚਲੋ ਜੀ, ਮੈਂ ਬਣਾ ਦਾਂ ਫਟਾਫਟ ਤੇ ਦੇਖ ਕੇ ਹੋਰ ਭੁੱਖ ਲੱਗੀ ਜਾਂਦੀ ਆਪ ਨੂੰ ਵੀ। ਦੇਖੋ ਕਿੰਨਾ ਸੋਹਣਾ ਫੁੱਲਦਾ ਪਰੌਠਾ। ਸੀਰਤ, ਖਾਣਾ ਹੋਰ ਪਰੌਠਾ? ਬਹੁਤ ਹੀ ਜ਼ਿਆਦਾ ਟੇਸਟੀ ਬਣੇ ਆ। ਮੈਂ ਵੀ ਹੁਣ ਖਾਣ ਲੱਗੀ ਸੀ ਤੇ ਸੀਰਤ ਮੇਰੀ ਮੈਡਮ ਪਤਾ ਨਹੀਂ ਕੀ ਕਰੀ ਜਾਂਦਾ, ਪਰਸ ਚੱਕੀ ਫਿਰਦਾ। ਚਲੋ ਜੀ, ਖਾ ਲਈਏ ਹੁਣ ਪਹਿਲਾਂ।
ਤੇਲ ਪਵਾ ਲਈਏ ਸੱਚ।
ਸੀਰਤ।
ਸੀਰਤ ਦੇਖੋ ਪੁੱਤ।
ਇਹ ਸੀਰਤ ਦੇਖੋ।
ਸੀਰਤ, ਆ ਦੇਖ, ਕੈਮਰੇ 'ਚ ਦੇਖ ਪੁੱਤ।
ਸੀਰਤ ਦੀ ਲੁੱਕ ਦੇਖੋ, ਕਿੰਨੀ ਘੈਂਟ ਲੱਗਦਾ ਸੀਰਤ ਪਾ ਕੇ।
ਐਲਤੀ ਬਣਿਆ ਫਿਰਦਾ ਸੀਰਤ, ਜੋ ਸਾਡਾ ਐਲਤੀ ਬਣਿਆ ਫਿਰਦਾ।
ਬਸ ਆਪਾਂ ਤੁਰ ਪਏ ਘਰੋਂ, ਚੱਲੇ ਸੀਗੇ ਆਪਾਂ ਲੁਧਿਆਣੇ ਨੂੰ ਤੇ ਬਰਥਡੇ ਬੁਆਏ ਆ ਟੀ-ਸ਼ਰਟ ਇਹਨਾਂ ਨੂੰ ਗਿਫਟ ਕੀਤੀ ਹੋਈ ਹੈ। ਸੋਹਣੀ ਹੈ ਨਾ?
ਬੜਾ।
ਸੋਹਣੀ ਹੈ ਨਾ?
ਬਾਹਾਂ ਜਿਹੀਆਂ ਪੂਰੀਆਂ ਢੱਕਦੀਆਂ, ਮਤਲਬ ਐ ਨਹੀਂ ਕਾਲੀਆਂ ਕੂਲੀਆਂ ਨਹੀਂ।
ਹਾਂ।
ਆਹ ਦੇ ਟਰੱਕ, ਉਹ ਟਰੱਕ, ਟਰੱਕ ਕਿੱਥੇ ਆ? ਹਾਂ, ਆ ਵੇ। ਹਾਂ।
ਪਰਸ ਲੈਣਾ ਨੇ।
ਕਿਹੜਾ ਲੈਣਾ ਮੱਛ? ਆ ਟਾਈ ਆ ਲੈਣੀ ਆ।
ਪਰਸ ਲੈਣਾ ਇਹਨੇ।
ਟਾਈ ਵੀ ਲੈਣੀ ਆ।
ਆ ਜਾਓ।
ਸੀਰਤ ਤੁਰਿਆ ਪੁੱਤ।
ਸੀਰਤ।
ਤੂੰ ਮੰਮਾ ਵੱਲ ਝਾਕ, ਕੈਮਰੇ ਵੱਲ। ਤੂੰ ਮੰਮਾ ਬਾਏ।
ਪਾਪਾ।
ਪਾਪਾ। ਤੂੰ ਮੰਮਾ ਬਾਏ।
ਹਾਂ ਮੰਮਾ।
ਮੰਮਾ। ਆ ਪਾਪਾ।
ਪਾਪਾ।
ਸ਼ੀਤ ਕਿੱਥੇ ਆ? ਆ ਦੇ ਜੀ।
ਸੀਰਤ ਘੁੰਮਣ ਗੇੜੀਆਂ ਤੇ।
ਛੇਤੀ ਲੈ ਜਾ, ਮੈਂ ਤੇਰੇ
ਟੈਗ ਵੀ ਨਹੀਂ ਲਾਇਆ, ਮੈਂ ਤਾਂ ਚੈੱਕ ਕਰ ਰਹੀ ਸੀ। ਸੋਹਣੀ ਲੱਗਦੀ ਹੈ ਨਾ।
ਇਹਨੇ ਪਤਾ ਨਹੀਂ ਕੀ ਕਰ ਦੇਣਾ ਜਿਹਦੇ ਝੱਕ।
ਕੁਛ ਨਹੀਂ ਕਰਨ ਦਿੰਦੀ ਇਹ, ਕੁਛ ਦੇ ਕੋਈ ਚੀਜ਼ ਨਹੀਂ ਇਹ ਮੈਨੂੰ ਦੇਖਣ ਦਿੰਦੀ ਹੈਗੀ, ਨਾ ਕੁਛ ਲੈਣ ਦਿੰਦੀ ਆ। ਬਹੁਤ ਅਲਤਾ ਕਰਦੀ ਆ, ਕੋਈ ਹਾਲ ਨਹੀਂ ਇਹਦਾ। ਸਹੀ ਤਾਂ ਯਾਰ, ਇੱਥੇ ਨਿੱਕੀ ਜਿਹੀ ਸੀਗੀ ਜਦੋਂ ਆਪਾਂ ਲੈ ਕੇ ਆਂਦੀ ਸੀ, ਹਨਾ?
ਹੈਂ?
ਇੱਥੇ ਨਿੱਕਾ ਜਿਹਾ ਸੀ ਜਦੋਂ ਆਪਾਂ ਲੈ ਕੇ ਆਏ ਸੀ।
ਦੇਖ ਲੈਣੇ ਹੁਣ।
ਆ ਜਾਓ। ਸੀਰਤ ਮਸਤੀ ਜ਼ੋਨ ਮੇ, ਮਸਤੀ ਜ਼ੋਨ ਮੇ।
ਕਿਹੜੀ ਗੇਮ ਖੇਡਣੀ ਆ? ਕਿਹੜੀ ਗੇਮ?
ਛੋਟੀ।
ਚੱਲ ਆ ਜਾ। ਉਹ ਉੱਥੇ। ਇਹ ਕਿਹੜੀ ਗੇਮ ਖੇਡਣੀ ਆ?
ਇਹਨੇ ਕੁਛ ਨਹੀਂ ਖੇਡਣਾ, ਇਹ ਭੰਨਣਾ ਹੀ ਆ।
ਖੇਡਣੀ ਗੇਮ ਉਹ ਵਾਲੀ ਜਿਵੇਂ ਉਹ ਚੱਕ ਲਾ ਤਾਂ ਕਿੱਦਾਂ ਦੇਖੀ ਉਹਦੇ ਉਹਦੇ ਕਿਹੜੀ ਗੇਮ ਘੁੰਮੇ ਸਾਰੇ।
ਦੇ ਦੇ।
ਉਹਦੇ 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 ਮੰਮਾ ਕਰਦੀ ਉਹਦੇ।
ਇਹਦੇ ਹਜੇ ਖੇਡਣ ਲਾਇਕ ਹੈ ਨਹੀਂ ਮੈਨੂੰ ਲੱਗਦਾ ਕੁਛ। ਇੱਥੇ ਚੱਲ ਰਹੀ ਸੀ ਸੀਰਤ ਦੇ ਨਾਲ ਫੁੱਲ ਮਸਤੀ। ਉਹ ਆਪਣੀ ਰਾਈਡ ਲੈ ਰਹੀ ਸੀਗੀ, ਫੁੱਲ ਇੰਜੋਏ ਕਰ ਰਹੀ ਸੀਗੀ। ਤੇ ਬਾਕੀ ਖਾਣ ਪੀਣ ਦੀਆਂ ਵੀਡੀਓਜ਼ ਅਸੀਂ ਸ਼ੂਟ ਨਹੀਂ ਸੀ ਕੀਤੀਆਂ ਤੇ ਕੇਕ ਜ਼ਰੂਰ ਅਸੀਂ ਲਿਆ ਸੀਗਾ ਤੇ ਅਸੀਂ ਸੀਗੇ ਵੀ ਚਲੋ ਗੱਡੀ ਦੇ ਵਿੱਚ ਹੀ ਕੱਟ ਕਰ ਲਾਂਗੇ, ਪਰ ਸੀਰਤ ਨੇ ਨਾ ਉਹ ਸਾਰਾ ਹੀ ਤਹਿਸ ਨਹਿਸ ਕਰਤਾ ਦੋਨਾਂ ਹੱਥਾਂ ਨਾਲ, ਇੱਦਾਂ ਮਿਕਸ ਅਪ ਕਰਤਾ ਸਾਰਾ ਕੇਕ। ਉਹ ਵੀਡੀਓ ਬਣਾਉਣ ਲਾਇਕ ਰਿਹਾ ਹੀ ਨਹੀਂ, ਮਤਲਬ ਝੁੰਬਰ ਕੱਢਤਾ ਕੇਕ ਦਾ, ਕਹਿਣ ਦਾ ਭਾਵ ਮੇਰਾ ਇਹ ਆ।
ਤੇ ਚਲੋ ਕੋਈ ਨਾ, ਬੱਚਾ ਹੈ ਨਾ ਛੋਟਾ, ਉਹਨੂੰ ਹਜੇ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਹੈਗਾ। ਤੇ ਬਾਕੀ ਅਸੀਂ ਡਿਨਰ ਵਗੈਰਾ ਸਾਰਾ ਬਾਹਰ ਹੀ ਕਰਕੇ ਆਏ ਸੀਗੇ ਤੇ ਉਹ ਵੀਡੀਓਜ਼ ਮੈਂ ਸ਼ੂਟ ਨਹੀਂ ਸੀ ਕੀਤੀਆਂ ਤੇ ਕਾਫੀ ਲੇਟ ਨਾਈਟ ਅਸੀਂ ਘਰੇ ਆਏ ਸੀਗੇ ਤੇ ਬਸ ਆ ਜੋ ਇੰਜੋਏ ਕੀਤਾ ਉਹੀ ਵੀਡੀਓ ਸ਼ੂਟ ਕੀਤੀ। ਟਾਈਮ ਹੋ ਗਿਆ 10:30 ਤੇ ਆਪਾਂ ਹੁਣ ਆਏ ਆ ਘਰੇ ਤੇ ਜਸਟ ਐਂਟਰੀ ਕੀਤੀ ਆ। 10:30 ਨਹੀਂ, 10:15 ਹੋ ਗਏ। ਤੇ ਉਧਰ ਦੇਖੋ, 10:15 ਹੋ ਗਏ, ਖਾ ਪੀ ਆਏ ਆ ਆਪਾਂ। ਬਸ ਹੁਣ ਦੁੱਧ ਵਗੈਰਾ ਗਰਮ ਕਰੂੰਗੀ ਮੈਂ ਤੇ ਥੱਕ ਵੀ ਗਏ ਗੇੜੇ ਕੱਢ ਕੇ। ਪਰ ਵੀਡੀਓ ਮੈਂ ਉੱਦਾਂ ਦੀਆਂ ਨਹੀਂ ਸ਼ੂਟ ਕੀਤੀਆਂ, ਤੁਸੀਂ ਦੇਖੀਆਂ ਹੀ ਆ ਜਿੱਦਾਂ ਦੀਆਂ ਵੀ ਸ਼ੂਟ ਕੀਤੀਆਂ ਸੀਗੀਆਂ। ਤੇ ਜ਼ਿਆਦਾ ਆਪਾਂ ਖਾਣ ਪੀਣ ਦਾ ਨਹੀਂ ਮੈਂ ਕੀਤਾ ਹੈਗਾ ਸ਼ੂਟ। ਚਲੋ ਤੇ ਬਾਕੀ ਚਲੋ ਜੀ, ਬਹੁਤ ਵਧੀਆ ਰਿਹਾ ਦਿਨ, ਬਹੁਤ ਸੋਹਣਾ ਇੰਜੋਏ ਕੀਤਾ। ਤੇ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਕੱਲ੍ਹ ਨੂੰ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ।
ਆ ਗਿਆ, ਆ ਗਿਆ, ਆ ਗਿਆ, ਆ ਗਿਆ।
Good night. ਸੀਰਤ, ਬਾਏ ਕਰ ਦੋ।
ਪਾਪਾ ਅੰਦਰ।
ਬਾਏ ਬਾਏ।
ਬਾਏ ਕਰ ਦੋ, ਬਾਏ ਕਰ ਦੋ, ਬਾਏ ਕਰ ਦੋ।
ਇਹ ਕਹਿੰਦੀ ਬਾਏ ਬਾਏ ਨਾ। ਆ ਮੰਮਾ ਕੇ ਬਾਏ। ਅੱਛਾ, ਬਾਏ ਕਰ ਦੋ ਇੱਧਰ।
ਆ ਪਾਪਾ।
ਚਲੋ ਜੀ, ਓਕੇ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।
ਬਾਏ ਕਰ ਦੋ, ਬਾਏ।